ਬੱਚੇ ਨਹੀਂ ਨਾ ਹਰਾ ਕਰਦੇ, ਉਹ ਫਿਰ ਆਪਣਾ ਹੀ ਤੋਰਾ ਤੋਰਦੇ ਬੀਬੀਆਂ, ਤੁਹਾਨੂੰ ਪਤਾ ਅੱਜ ਕੱਲ੍ਹ ਜਿੱਦਾਂ।
ਬੱਚਿਆਂ ਨੇ ਕੱਢਤਾ ਘਰੋਂ?
ਹਾਂਜੀ ਹਾਂਜੀ ਹਾਂਜੀ।
ਕੀ ਕੀਤਾ?
ਉਹਨਾਂ ਉਹਨਾਂ ਦਾ ਵੀ ਤੁਸੀਂ ਵੱਖਰੇ ਰਹਿਣਾ, ਚਾਹੇ ਤੁਸੀਂ ਰਹੋ ਚਾਹੇ ਅਸੀਂ ਰਹਿਣਾ।
ਮਿਹਨਤ ਦਾ ਤਾਂ ਫਲ ਫਿਰ ਮਿੱਠਾ ਹੀ ਹੋਣਾ ਬੇਟਾ। ਮਿਹਨਤ ਕਰਾਂਗੇ ਤੇ ਆਪਣਾ ਫਲ ਮਿੱਠਾ ਹੀ ਆ।
ਮਹਾਰਾਜ, ਰੋਟੀ ਦਾ ਤੇ ਵਿਚਾਰ ਤੇ ਕਰਨਾ ਹੀ ਪੈਣਾ। ਹੁਣ ਕਿਹਦੇ ਗਾੜੀ ਹੱਥ ਡਾਵਾਂਗੇ? ਕਿਤੇ ਹੁਣ ਤੁਰੇ ਫਿਰਾਂਗੇ, ਕਿਸੇ ਕੋ ਮੰਗਾਂਗੇ, ਮੰਗਿਆ ਕੋਈ ਦਿੰਦਾ ਨਹੀਂ, ਕੋਈ ਦਸ ਰੁਪਏ ਨਹੀਂ ਹੱਥੇ ਧਰਦਾ ਜਾਂਦਾ। ਚੰਗਾ ਭਲਾ ਤੁਰਨ ਜੋਗਾ ਫਿਰਨ ਜੋਗਾ ਹੈਗਾ ਏ, ਤੇ ਇਹ ਜੇ ਮੰਗਦਾ ਫਿਰਦਾ, ਇਹ ਤੂੰ ਮਿਹਨਤ ਕਰਨੀ ਚੰਗੀ ਨਹੀਂ ਆ।
ਅੱਜ ਜਿੱਥੇ ਨੌਜਵਾਨ ਪੀੜ੍ਹੀ ਕੰਮ ਤੋਂ ਕਤਰਾਂਦੀ ਹੋਈ ਨਜ਼ਰ ਆ ਰਹੀ ਹੈ, ਉੱਥੇ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਅੱਸੀ ਸਾਲ ਦੇ ਬਜ਼ੁਰਗ ਨਾਲ ਕਰਾਉਣ ਜਾ ਰਹੇ ਹਾਂ, ਜੋ ਕਿ ਅੱਜ ਵੀ ਆਪਣਾ ਕਿੱਤਾ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੱਸੀ ਸਾਲਾ ਸਰਦਾਰ ਬਲਵਿੰਦਰ ਸਿੰਘ ਦੀ, ਜੋ ਕਿ ਇਸ ਉਮਰ ਦੇ ਵਿੱਚ ਵੀ ਇੱਕ ਰੋਹ ਦਾ ਇੱਕ ਵੇਲਣਾ ਚਲਾਉਂਦੇ ਨੇ ਤੇ ਇੱਥੇ ਜਿਹੜਾ ਹੈ ਆਪਣੀ ਧਰਮ ਪਤਨੀ ਦੇ ਨਾਲ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ ਇਹ ਕੰਮਕਾਜ ਕਰਦੇ ਨਜ਼ਰ ਆਉਂਦੇ ਨੇ ਔਰ ਖੁਦ ਹੀ ਸਾਰਾ ਜਿਹੜਾ ਹੈ ਕਾਰੋਬਾਰ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਦੋਵਾਂ ਦੀ ਤਸਵੀਰ ਔਰ ਕੰਮ ਕਰਨ ਦੀ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਸਰਦਾਰ ਸਾਹਿਬ ਨੇ ਕਿਵੇਂ ਸ਼ੁਰੂ ਕੀਤਾ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਉਮਰ ਉਹ ਹੁੰਦੀ ਹੈ ਜਿਸ ਵੇਲੇ ਕਿ ਲੋਕ ਆਰਾਮ ਕਰ ਰਹੇ ਹੁੰਦੇ ਨੇ ਆਪਣੇ ਘਰਾਂ ਦੇ ਵਿੱਚ, ਲੇਕਿਨ ਇਸ ਉਮਰ ਦੇ ਵਿੱਚ ਉਹਨਾਂ ਵੱਲੋਂ ਕੰਮਕਾਰ ਸ਼ੁਰੂ ਕੀਤਾ ਗਿਆ। ਸਰਦਾਰ ਸਾਹਿਬ, ਫਿਰ ਕਿਵੇਂ ਅੱਸੀ ਸਾਲ ਦੀ ਉਮਰ 'ਚ ਇਸ ਨੂੰ ਕਰਦੇ ਹੋ? ਕਿਉਂਕਿ ਉਮਰ ਬਹੁਤ ਜ਼ਿਆਦਾ ਹੈ।
ਹਾਂਜੀ
ਇਸ ਸਮੇਂ ਲੋਕ ਦਰਅਸਲ ਆਪਣੀ ਜ਼ਿੰਦਗੀ 'ਚ ਆਰਾਮ ਕਰਦੇ, ਲੇਕਿਨ ਤੁਸੀਂ ਸੜਕਾਂ ਤੇ ਮਿਹਨਤ ਕਰਦੇ ਨਜ਼ਰ ਆ ਰਹੇ ਹੋ।
ਹਾਂਜੀ, ਮਿਹਨਤ ਵੀ ਕਰਨੀ ਪੈਂਦੀ ਹੈ। ਬੱਚੇ ਆਪੋ ਆਪਣਾ ਕਾਰੋਬਾਰ ਕਰਕੇ ਆਂਦੇ ਵੀ ਅਸੀਂ ਤੁਹਾਡੇ ਜਾ ਕੇ ਰੋਟੀ ਜਿਹੜੀ ਵੀ ਨਹੀਂ ਸਾਡੇ ਕੋਲ ਹੈਗੀ, ਤੇ ਅਸੀਂ ਤੇ ਫਿਰ ਕਮਾਉਣੀ ਆ ਆਪਣਾ ਮਾੜਾ ਚੰਗਾ ਕਰਕੇ ਪੇਟ ਪਾਲਣਾ ਆ ਦੋਵਾਂ ਜੀਆਂ।
ਹੂੰ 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 ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਅੱਸੀ ਸਾਲ ਆ, ਦੋ ਸਾਲ ਹੀ ਘੱਟ ਆ ਬਸ, ਅੱਸੀ ਸਾਲ ਹੋ ਗਈ ਹੈ।
ਅੱਸੀ ਸਾਲ ਹੋ ਗਈ ਹੈ।
ਹਾਂਜੀ।
ਤੇ ਬਾਪੂ ਜੀ, ਕਿਵੇਂ ਸ਼ੁਰੂ ਕਰਨਾ, ਕਿਵੇਂ ਮਨ ਚ ਆਇਆ ਕਿ ਇਹਨੂੰ ਕਰਨਾ ਚਾਹੀਦਾ ਹੈ?
ਇਹਨੂੰ ਮੈਨੂੰ ਉੱਦਾਂ ਹੋ ਗਿਆ ਪੰਜਾਹ ਸਾਲ ਕਰਦੇ ਨੂੰ, ਮੈਂ ਇਹ ਕਰਦਾ ਹੀ ਆਇਆ।
ਹੂੰ
ਵਿੱਚੋਂ ਛੱਡਤਾ ਸੀ, ਸੱਟ ਲੱਗ ਗਈ, ਚੂਲਾ ਟੁੱਟ ਗਿਆ, ਨਵਾਂ ਪਾਇਆ ਵਾ।
ਹੂੰ ਹੂੰ
ਇਹ ਇੱਕ ਸਾਲ ਮੈਂ ਬੰਦ ਕੀਤਾ ਵੇਲਣਾ, ਫਿਰ ਦੁਬਾਰਾ ਹੁਣ ਇੱਦਾਂ ਸ਼ੁਰੂਆਤ ਕੀਤੀ ਹੈ।
ਹੂੰ ਦੁਬਾਰਾ ਸ਼ੁਰੂਆਤ। ਤਾਂ ਇਹ ਬਾਪੂ ਜੀ ਕਾਫੀ ਮਿਹਨਤ ਵਾਲਾ ਕੰਮ ਹੈ, ਕਿਉਂਕਿ ਇਹ ਬਹੁਤ, ਕਿਉਂਕਿ ਇਹਦੇ ਵਿੱਚ ਮਿਹਨਤ ਬਹੁਤ ਲੱਗਦੀ।
ਇਹ ਬਹੁਤ ਮਿਹਨਤ।
ਇੱਕ ਹੁੰਦਾ ਕਿ ਦੁਕਾਨ ਤੇ ਬਹਿਣਾ ਤੇ ਆਰਾਮ ਨਾਲ ਬੈਠ ਕੇ ਆਪਣਾ ਕਾਰੋਬਾਰ ਕਰਦੇ ਨੇ, ਲੇਕਿਨ ਇਹਦੇ ਵਿੱਚ ਜਦੋਂ ਤੁਸੀਂ ਗੰਨਾ ਮਸ਼ੀਨ ਦੇ ਵਿੱਚ ਪਾਉਂਦੇ ਹੋ ਤਾਂ ਉਸ ਵੇਲੇ ਕਾਫੀ ਜ਼ੋਰ ਅਜਮਾਇਸ਼ ਵੀ ਲੱਗਦੀ ਹੈ।
ਹਾਂਜੀ ਹਾਂਜੀ। ਲੱਗਦਾ ਜੀ ਜੋੜ ਤੇ ਇੱਕ ਮਿਹਨਤ ਬੜੀ ਆ, ਤੇ ਰਾਤ ਨੂੰ ਤੇ ਬਹੁਤ ਬੁਰਾ ਹਾਲ ਹੁੰਦਾ, ਕੜਲਾਂ ਪੈ ਜਾਂਦੀਆਂ ਲੱਤਾਂ ਨੂੰ, ਤੇ ਨਾਲ ਲੱਕ ਬਹੁਤ ਪੀੜ ਹੁੰਦਾ, ਲੱਤਾਂ ਬਾਹਾਂ ਮੋਢੇ ਮਾਢੇ ਸਭ ਦਰਦ।
ਹੂੰ ਤੇ ਬੱਚੇ ਨਹੀਂ ਕੋਈ ਕਰਦੇ?
ਬੱਚੇ ਨਹੀਂ ਨਾ ਹਰਾ ਕਰਦੇ, ਉਹ ਫਿਰ ਆਪਣਾ ਹੀ ਤੋਰਾ ਤੋਰਦੇ ਬੀਬੀਆਂ, ਤੁਹਾਨੂੰ ਪਤਾ ਅੱਜ ਕੱਲ੍ਹ ਜਿੱਦਾਂ।
ਬੱਚਿਆਂ ਨੇ ਕੱਢਤਾ ਘਰੋਂ?
ਹਾਂਜੀ ਹਾਂਜੀ ਹਾਂਜੀ।
ਕੀ ਕੀਤਾ?
ਉਹਨਾਂ ਉਹਨਾਂ ਦਾ ਵੀ ਤੁਸੀਂ ਵੱਖਰੇ ਰਹਿਣਾ, ਚਾਹੇ ਤੁਸੀਂ ਰਹੋ ਚਾਹੇ ਅਸੀਂ ਰਹਿਣਾ।
ਹੂੰ
ਤੇ ਅਸੀਂ ਫਿਰ ਆਪਣਾ ਦੋ ਮਤਲਬ ਲਿਆ ਵਾ ਜਗ੍ਹਾ, ਤੇ ਉਹ 'ਚ ਛੱਤ ਪਾਈ ਆ ਤੇ ਰਹਿਣ ਡਏ ਆ।
ਹੂੰ ਬੱਚੇ ਨਾਲ ਨਹੀਂ ਰਹਿੰਦੇ?
ਨਹੀਂ ਜੀ।
ਬੱਚੇ ਛੱਡ ਗਏ ਤੁਹਾਨੂੰ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਬੱਚੇ ਤਿੰਨ ਸੀ ਉੱਦਾਂ, ਬੇ ਬੇਟੀਆਂ ਵਿਆਹੀਆਂ, ਤਿੰਨ ਸੀ ਕੁੜੀਆਂ।
ਹਾਂ। ਹੂੰ ਤੇ ਮੁੰਡਾ ਕਿੰਨਾ?
ਹਾਂਜੀ, ਉਹ ਵੀ। ਹਾਂਜੀ, ਮੁੰਡੇ ਤਿੰਨ ਸੀ ਮੁੰਡੇ ਵੀ।
ਮੁੰਡੇ ਕਿੰਨੇ?
ਹਾਂਜੀ।
ਪਰ ਤਿੰਨਾਂ 'ਚ ਕੋਈ ਨਹੀਂ ਪੁੱਛਦਾ?
ਨਹੀਂ ਨਹੀਂ, ਕੋਈ ਨਹੀਂ ਜੀ।
ਸਭ ਆਪੋ ਆਪਣਾ ਕਾਰੋਬਾਰ ਤੇ ਲੱਗੇ।
ਤਾਂ ਬਾਪੂ ਜੀ, ਕਿਵੇਂ ਦਿਮਾਗ 'ਚ ਆਇਆ ਕਿ ਅ, ਜੁਗਾੜ ਕਰਨਾ ਚਾਹੀਦਾ, ਇਸ ਨੂੰ ਸ਼ੁਰੂ ਕਰਨਾ ਚਾਹੀਦਾ?
ਜੁਗਾੜ ਫਿਰ ਮਹਾਰਾਜ ਰੋਟੀ ਦਾ ਤੇ ਗੁਜ਼ਾਰਾ ਤੇ ਕਰਨਾ ਹੀ ਪੈਣਾ। ਹੁਣ ਕਿਹਦੇ ਗਾੜੀ ਹੱਥ ਡਾਵਾਂਗੇ, ਕਿਤੇ ਹੁਣ ਤੁਰੇ ਫਿਰਾਂਗੇ, ਕਿਸੇ ਕੋ ਮੰਗਾਂਗੇ, ਮੰਗਿਆ ਕੋਈ ਦਿੰਦਾ ਨਹੀਂ, ਕੋਈ ਦਸ ਰੁਪਈਏ ਨਹੀਂ ਹੱਥ ਧਰਦਾ ਜਾਂਦਾ।
ਹੂੰ
ਚੰਗਾ ਭਲਾ ਤੁਰਨ ਜੋਗਾ ਫਿਰਨ ਜੋਗਾ ਹੈਗਾ ਏ, ਤੇ ਇਹ ਜੇ ਮੰਗਦਾ ਫਿਰਦਾ।
ਹੂੰ
ਇਹ ਤੂੰ ਮਿਹਨਤ ਕਰਨੀ ਚੰਗੀ ਨਹੀਂ ਆ। ਆਪਣੀ ਮਿਹਨਤ ਕਰੋ ਤੇ ਰੋਟੀ ਖਾਓ, ਨਾ ਕਿਸੇ ਕੋ ਮੰਗੋ। ਆਪਣੀ ਜੇਬ 'ਚ ਭਾਵੇਂ ਦਸ ਰੁਪਈਏ ਤੇ ਭਾਵੇਂ ਪੰਜਾਹ ਵਾ, ਤੇ ਉਹਦੇ ਨਾਲ ਲਿਆ ਕੇ ਆਪਣਾ ਜਿੱਦਾਂ ਦਾ ਹੈਗਾ ਰੁੱਖਾ ਮਿੱਸਾ ਛਕੋ।
ਹੂੰ ਤੇ ਕਿੰਨਾ ਕੁ ਕਮਾ ਲੈਂਦੇ ਹੋ ਦਿਹਾੜੀ ਦਾ? ਕਿੰਨਾ ਕੁ ਅ, ਇਹਦੇ ਵਿੱਚ ਕਮਾਈ ਹੋ ਜਾਂਦੀ ਦਿਹਾੜੀ ਦੀ?
ਕਮਾਈ ਹੁਣ ਵੇਖੋ ਜੀ, ਕੁਆਂਟਲ ਦਾ ਖਰਚਾ ਅੱਜ ਕੱਲ੍ਹ ਜਿਹੜਾ ਹੁਣ ਹਜ਼ਾਰ ਰੁਪਈਏ ਨੂੰ ਗੰਨਾ ਵਾ, ਤੇ ਨਾਲ ਦੋ ਸੌ ਦਾ ਤੇਲ ਲੱਗ ਜਾਂਦਾ ਜੇ, ਨਿੰਬੂ ਲੱਗ ਜਾਂਦੇ ਆ ਦੋ ਸੌ ਦੇ, ਸੌ ਦਾ ਨਿੰਬੂ, ਪੂਦਨਾ ਸੌ, ਜਾਣੀ ਕਿ ਦੋ ਕੁ ਹਜ਼ਾਰ ਦੇ ਲਾਗੇ ਖਰਚਾ ਚੜ੍ਹ ਜਾਂਦਾ ਕੁਆਂਟਲ ਗੰਨੇ ਦਾ।
ਹੂੰ ਤੇ ਕਿੰਨੀ ਕੁ ਸੇਲ ਹੋ ਜਾਂਦੀ ਹੈ?
ਹੋ ਜਾਂਦੀ ਕੋਈ ਪੰਜੀ ਸੌ, ਕਦੀ ਛੱਬੀ ਸੌ, ਘੱਟ ਵੀ ਹੋ ਜਾਂਦੀ ਆ।
ਚਾਰ ਪੰਜ ਸੌ ਦੀ ਦਿਹਾੜੀ।
ਹਾਂ, ਪੰਜ ਸੱਤ ਸੌ ਕਿਤੇ ਬਣ ਜਾਂਦਾ।
ਤੇ ਗਲਾਸ ਵੀ ਤੁਸੀਂ ਪੰਦਰਾਂ ਵੀਹ ਰੁਪਏ ਦਾ ਵੇਚਦੇ ਹੋ ਸਿਰਫ?
ਸਿਰਫ ਇੰਨਾ ਹੀ ਆ ਜੀ ਗਲਾਸ। ਹੁਣ ਕੋਈ ਆਹ ਦਸ ਦਾ ਵੀ ਵੇਚੀਦਾ ਕੱਚ ਵਾਲਾ, ਇਹ ਵੀ ਕਹਿ ਦਿੰਦੇ ਆ ਵੀ ਦਸ ਦਾ ਹੀ ਪੀਣਾ। ਅਸੀਂ ਤਾਂ ਵੀਹ ਵਾਲੇ ਵੀ ਰੱਖੇ ਆ, ਵੀਹ ਵਾਲੇ ਵੀ ਰੱਖੇ ਆ। ਜਿਹੜਾ ਕੋਈ ਮੰਗਦਾ ਉਹਨੂੰ ਵੀਹ ਵਾਲੇ ਕਰ ਦਈਦੇ ਆ, ਤੇ ਜਿਹੜਾ ਕੋਈ ਦਸ ਵਾਲਾ ਹੁੰਦਾ ਦਸ ਵਾਲੇ ਦੇਈਦੇ ਆ।
ਤਾਂ ਉਹਨਾਂ ਦੇ ਧਰਮ ਪਤਨੀ ਵੀ ਸਾਡੇ ਨਾਲ ਮੌਜੂਦ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਮਿਹਨਤ ਨੂੰ? ਅਸੀਂ ਦੇਖ ਰਹੇ ਹਾਂ ਤੁਸੀਂ ਦੋਵੇਂ ਪਤੀ ਪਤਨੀ ਮਿਹਨਤ ਕਰਦੇ ਹੋ।
ਹਾਂਜੀ, ਮਿਹਨਤ ਦਾ ਤਾਂ ਫਲ ਫਿਰ ਮਿੱਠਾ ਹੀ ਹੋਣਾ ਬੇਟਾ। ਮਿਹਨਤ ਕਰਾਂਗੇ ਤੇ ਆਪਣਾ ਫਲ ਮਿੱਠਾ ਹੀ ਆ।
ਹੂੰ
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ, ਚਲੋ ਆਪਣੀ ਰੋਟੀ ਖਾਂਦੇ ਆ ਤੇ ਹੈਲਪ ਕਰਾਈ ਜਾਂਦੇ ਇਹਨਾਂ ਨਾਲ।
ਹੂੰ ਪਰ ਕਦੀ ਇਹ ਨਹੀਂ ਆਂਦਾ ਕਿ ਬੱਚੇ ਤੁਹਾਡੇ ਨਾਲ ਨਹੀਂ ਹੈ?
ਕੋਈ ਗੱਲ ਨਹੀਂ, ਗੁਰੂ ਮਹਾਰਾਜ ਚਾਹੀਦੇ ਆ। ਬੱਚੇ ਅੱਜ ਕੱਲ੍ਹ ਸਾਰੇ ਇਸ ਤਰ੍ਹਾਂ ਹੀ ਕਰਦੇ ਆ ਬੇਟਾ।
ਹੂੰ
ਹਾਂਜੀ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਚਾਹੀਦੀ ਆ, ਤੰਦਰੁਸਤੀ ਦੇਵੇ, ਬਿਮਾਰੀਆਂ ਤੋਂ ਦੂਰ ਰੱਖੇ। ਕੰਮ ਦੀ ਕਿਹੜੀ ਗੱਲ, ਕੰਮ ਤੇ ਕਰੀ ਜਾਈਦਾ। ਹਾਂਜੀ, ਅੱਜ ਕੱਲ੍ਹ ਬੱਚਿਆਂ ਦਾ ਨਹੀਂ ਕੋਈ, ਅੱਜ ਕੱਲ੍ਹ ਸਾਰੇ ਇਸ ਤਰ੍ਹਾਂ ਹੀ ਕਰਦੇ ਆ। ਜੇ ਤੇ ਅਸੀਂ ਕਹੀਏ ਵੀ ਸਾਡੇ ਬੱਚਿਆਂ ਨੇ ਸਾਨੂੰ ਵੱਖਰੇ ਕੀਤਾ, ਅੱਜ ਕੱਲ੍ਹ ਤੇ ਬੱਚੇ ਜਿਹੜੇ ਆ ਨਾ ਮਾਪਿਆਂ ਨੂੰ ਮਾਰੀ ਜਾਂਦੇ, ਤੇ ਅਸੀਂ ਤੇ ਫੇਰ ਜਿੰਦਾ। ਕੋਈ ਗੱਲ ਨਹੀਂ।
ਤੇ ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮਿਹਨਤ ਕਰਦੇ ਹੋ?
ਮੈਂ ਬਾਅਦ ਚ ਆਉਂਦੀ ਬੇਟੇ, ਮੇਰੇ ਗੋਡੇ ਦੁਖਦੇ ਤੇ ਮੈਂ ਬਾਅਦ ਚ ਘਰੋਂ ਕੰਮ ਕਰਕੇ ਆਉਂਦੀ, ਇਹ ਆ ਜਾਂਦੇ ਆ।
ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਨਸ਼ੇ ਚੱਲਦਾ?
ਅਸੀਂ ਨੌ ਦਸ ਵਜੇ ਆ ਜਾਂਦੇ ਕਿਸੇ ਵੇਲੇ, ਲੈ ਕੇ ਤਿਆਰ ਕਰਕੇ ਇਹਨਾਂ ਨੂੰ ਭੇਜ ਦਿੰਦੇ, ਤੇ ਮੈਂ ਗਿਆਰਾਂ ਕੁ ਵਜੇ ਆ ਜਾਂਦੀ ਹਾਂ।
ਹੂੰ ਹੂੰ ਤੇ ਸ਼ਾਮ ਸ਼ਾਮ ਤੱਕ?
ਹਾਂਜੀ, ਮੈਂ ਪਹਿਲਾਂ ਚੱਲ ਜਾਂਦੀ, ਗੰਨੇ ਛਿੱਲਣੇ ਹੁੰਦੇ ਜਾ ਕੇ।
ਤਾਂ ਸਰਦਾਰ ਸਾਹਿਬ ਦੀ ਮਸ਼ੀਨ ਵੀ ਤੁਹਾਨੂੰ ਦਿਖਾਉਂਦੇ ਆ ਕਿ ਤੁਸੀਂ ਵੇਖੋ ਕਿ ਇਹ ਮਸ਼ੀਨ ਕਿਵੇਂ ਤਿਆਰ ਕਰਾਈ ਹੈ, ਜਿਹੜੀ ਜੁਗਾੜ ਜਿਹੜਾ ਵੇਖ ਰਹੇ ਆ ਸਾਰਾ। ਇਹ ਕਿਵੇਂ ਤਿਆਰ ਕਰਾਈ ਮਸ਼ੀਨ ਸਾਰੀ?
ਇਹ ਮਸ਼ੀਨ ਜੀ ਮਹਾਰਾਜ ਮੈਂ ਨਾ ਇੱਥੇ ਮੋਗੇ ਲੁਹਾਂਦੀ ਬਣਵਾ ਕੇ, ਉਦੋਂ ਲੱਖ ਕੁ ਰੁਪਈਆ ਲੱਗਾ, ਉਦੋਂ ਪੈਸੇ ਹੈਗੇ ਸੀ।
ਹੂੰ ਹੂੰ
ਤੇ ਹੁਣ ਤੇ ਚਲੋ ਇਹਨੂੰ ਹੋ ਗਏ ਅੱਠ ਦਸ ਸਾਲ ਮੈਨੂੰ ਕਰਦੇ ਨੂੰ ਮਿਹਨਤ, ਤੇ ਹੁਣ ਵੀ ਚਲੋ ਦੇਣ ਡਿਆ ਕੰਮ, ਵਧੀਆ ਚੱਲਣ ਡਿਆ ਇਹਦੇ ਨਾਲ।
ਹੂੰ ਹੂੰ
ਤੇ ਐਤਕੀ ਸਗੋਂ ਬਦਲਣਾ ਵੇਖਣਾ ਜੁਗਾੜ ਇਹਦਾ ਵੀ, ਚਲੋ ਜਿੱਦਾਂ ਵੀ ਹੋਊਗਾ।
ਪਰ ਅੱਜ ਕੱਲ੍ਹ ਤੇ ਬੜੀਆਂ ਹੋਰ ਤਰ੍ਹਾਂ ਦੀਆਂ ਮਸ਼ੀਨਾਂ ਆ ਗਈਆਂ ਜਿੱਥੇ ਕਿ ਬੜੇ ਵਧੀਆ ਤਰੀਕੇ ਦੇ ਨਾਲ ਗੰਨੇ ਦਾ ਰਸ ਕੱਢਿਆ ਜਾਂਦਾ।
ਹਾਂਜੀ, ਉਹ ਕੱਢਿਆ ਜਾਂਦਾ, ਪਰ ਉਹ ਚੀਜ਼ ਬਣਦੀ ਨਹੀਂ। ਉਹ ਮੇਰੇ ਕੋਲ ਬੰਦੇ ਆਏ ਆ ਪੀਣ ਜਿਹੜੇ, ਉੱਥੋਂ ਵੀ ਪੀ ਕੇ ਆਏ, ਬੰਦੇ ਵੀ ਉਹ ਮਜ਼ਾ ਨਹੀਂ ਆਉਂਦਾ ਫਿਰ ਉਹਦਾ।
ਹੂੰ ਅੱਛਾ
ਜੋ ਇਹ 'ਚ ਬਣਦੀ ਆ ਉਹ ਉਹਦੇ 'ਚ ਨਹੀਂ ਬਣਦੀ।
ਅੱਛਾ।
ਇਹਦੇ ਵਿੱਚ ਜਿਹੜਾ ਵਧੀਆ ਜਿਹੜਾ ਹੋ ਜਾਂਦਾ ਬੈਨੀਫਿਟ, ਜਿਹੜਾ ਗੰਨਾ ਦੋ ਘਰਾਂ ਲਾਈਏ ਤੇ ਵਧੀਆ ਸੰਘਣੀ ਸੁੰਘਣੀ ਬਣ ਜਾਂਦੀ ਰੋ, ਪਤਲੀ ਲੋਕ ਅੱਜ ਪਸੰਦ ਨਹੀਂ ਕਰਦੇ।
ਤਾਂ ਕਦੀ ਇਹ ਲੱਗਦਾ ਨਹੀਂ ਕਿ ਬਹੁਤ ਬਜ਼ੁਰਗ ਹੋ ਗਏ ਆ, ਉਮਰ ਬਹੁਤ ਜ਼ਿਆਦਾ ਹੈ ਤੇ ਹੁਣ ਆਰਾਮ?
ਲੱਗਦਾ ਤੇ ਲੱਗਦਾ ਤੇ ਹੈ ਮਹਾਰਾਜ, ਹੁਣ ਕੀ ਕਰਾਂਗੇ, ਕੀ ਕਰਾਂਗੇ ਜੇ ਹੁਣ ਬਜ਼ੁਰਗ ਹੀ ਰਵੇ ਤਾਂ ਕਰਾਂਗੇ ਕੀ?
ਹੁਣ ਕੀ ਕਰਨਾ ਫਿਰ? ਜੀਂਦੇ ਜੀ ਤੇ ਪੇਟ ਪਾਲਣਾ ਹੀ ਆ ਆਪਣਾ।
ਹੁਣ ਕਰਾਂਗੇ, ਹੁਣ ਕਿਹਦੇ ਗਾੜੀ ਹੱਥ ਡਾਵਾਂਗੇ? ਤੁਹਾਨੂੰ ਅੱਗੇ ਦੱਸਿਆ ਵੀ ਕਾਹਦੇ ਗਾੜੀ ਹੱਥ ਡਾਵਾਂਗੇ। ਤੇ ਉਹ ਮਹਾਰਾਜ ਗੁਰੂ ਮਹਾਰਾਜ ਦੀ ਨਗਰੀ 'ਚ ਬੈਠੇ ਹਾਂ ਹਰਬੰਸ ਪਾਤਸ਼ਾਹ ਦੀ, ਤੇ ਚਲੋ ਉਹ ਆਪਣਾ ਆਸਰਾ ਵਾ ਤੇ ਅਸੀਂ ਉਹਦੇ ਆਸਰੇ ਨਾਲ ਇੱਥੇ ਚਲੋ ਰੋਟੀ ਪਾਣੀ ਤੋਰਾ ਫੁਲਕਾ ਤੋਰੀ ਜਾਂਦੇ ਹਾਂ।
ਬਿਲਕੁਲ, ਤੁਸੀਂ ਵੇਖੋ ਕੰਡੇ ਤੇ ਕੰਮ ਕਰਦੇ ਨੇ। ਤਾਂ ਮਾਤਾ ਜੀ, ਇਹ ਕਿੱਥੇ ਕਰਕੇ ਲੋਕੇਸ਼ਨ? ਅਸੀਂ ਇਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਆਉਣ ਔਰ ਇਹਨਾਂ ਦਾ ਸਾਥ ਦਿਓ, ਕਿਉਂਕਿ ਤੁਸੀਂ ਦੇਖੋ ਕਿ ਅੱਸੀ ਸਾਲ ਦੀ ਉਮਰ 'ਚ ਉਹ ਆਪਣੇ ਧਰਮ ਪਤਨੀ ਦੇ ਨਾਲ ਇੱਥੇ ਇੱਕ ਵੇਲਣਾ ਚਲਾਉਂਦੇ ਨੇ। ਐਡਰੈਸ ਵੀ ਅਸੀਂ ਤੁਹਾਨੂੰ ਪੂਰਾ ਦੇ ਰਹੇ ਹਾਂ, ਐਡਰੈਸ ਵੀ ਤੁਸੀਂ ਨੋਟ ਕਰ ਲਓ। ਭੈਣ ਜੀ, ਆਪਣਾ ਐਡਰੈਸ ਮਾਤਾ ਜੀ ਪੂਰਾ ਦੱਸ ਦਿਓ ਤਾਂ ਕਿ ਲੋਕ ਤੁਹਾਨੂੰ ਸਪੋਰਟ ਕਰਨ ਆਉਣ ਇੱਥੇ।
ਦੱਸੋ ਐਡਰੈਸ।
ਕਿਹੜਾ ਇੱਥੇ?
ਹਰਗੋਬਿੰਦਪੁਰਾ ਜੇ।
ਹਾਂਜੀ, ਕਿੱਥੇ?
ਤੇ ਲੱਖਾ ਸਿੰਘ ਪਲਾਟ ਤੋਰੇ ਪੈਂਦਾ ਜੇ।
ਅੱਛਾ, ਰੋਡ ਦੇ ਰੋਡ ਤੇ ਹੀ ਹੈ।
ਰੈਂਬੋ, ਹਾਂਜੀ, ਰੈਂਬੋ ਪੈਲਸ ਨਜ਼ਦੀਕ ਰੈਂਬੋ ਪੈਲਸ ਜੇ।
ਅੱਛਾ ਜੀ,
ਹਰਗੋਬਿੰਦਪੁਰਾ ਅਜੀਤ ਸਟੇਟ ਕਲੋਨੀ ਜੇ।
ਅੱਛਾ ਜੀ, ਸੁਲਤਾਨਵਿੰਡ ਪਿੰਡ ਦੇ ਅੰਦਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਿੰਡ ਦੇ ਅੰਦਰ ਹੀ, ਪਿੰਡ ਦੇ ਅੰਦਰ ਹੀ ਆ, ਸੁਲਤਾਨਵਿੰਡ ਦੇ ਅੰਦਰ ਪਿੰਡ ਹੀ ਹੈ।
ਹਾਂਜੀ ਜੀ, ਬਿਲਕੁਲ।
ਹਾਂਜੀ।
ਤਾਂ ਅਸੀਂ ਤੁਹਾਨੂੰ ਆਪ ਹੀ ਥੋੜਾ ਇਹ ਇਲਾਕਾ ਦੱਸ ਦਿੰਦੇ ਹਾਂ। ਤੁਸੀਂ ਦੇਖੋ ਕਿ ਇਹ ਰਸਤਾ ਸੁਲਤਾਨਵਿੰਡ ਪਿੰਡ ਤੋਂ ਅੰਦਰ ਆਉਂਦਾ ਹੈ ਤੇ ਉਸ ਤੋਂ ਅੱਗੇ ਜਾ ਕੇ ਅਟਾਰੀ ਸਾਹਿਬ ਗੁਰਦੁਆਰਾ ਸਾਹਿਬ ਹੈ, ਤਾਂ ਗੁਰਦੁਆਰੇ ਦੇ ਬਿਲਕੁਲ ਨਾਲ ਐਲੀਮੈਂਟਰੀ ਸਕੂਲ ਹੈ। ਤਾਂ ਇਹ ਐਲੀਮੈਂਟਰੀ ਸਕੂਲ ਆ ਗਿਆ ਜੇ, ਤੇ ਉਸ ਦੇ ਬਾਅਦ ਇਹ ਪੰਜਾਬ ਦੀ ਸ਼ਾਨ ਜਿਹੜੀ ਹੈ, ਕਹਿ ਸਕਦੇ ਹਾਂ ਕਿ ਬਹਾਦਰੀ ਦੀ ਮਿਸਾਲ, ਇੱਕ ਚੰਗਾ ਸੁਨੇਹਾ ਦੇਣ ਵਾਲੀ ਸੋਚ ਦੇ ਨਾਲ ਜਿਹੜੇ ਇੱਥੇ ਆਏ ਨੇ, ਤਾਂ ਉਹਨਾਂ ਨੂੰ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਅੱਸੀ ਸਾਲ ਦੀ ਉਮਰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਮਜ਼ਦੂਰ ਬਣ ਕੇ। ਕੁਝ ਲੋਕ ਵੀ ਇੱਥੇ ਨੇ। ਬਾਈ, ਕੀ ਕਹਿਣਾ ਚਾਹੋਗੇ? ਇੱਥੇ ਆਉਂਦੇ ਹੋ ਤੁਸੀਂ ਜੂਸ ਪੀਣ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਸਰ ਬਹੁਤ ਸਰ ਬਜ਼ੁਰਗ ਹੈ, ਬਹੁਤ ਚਿਰ ਤੋਂ ਦੁਕਾਨ ਖੋਲ੍ਹਦੇ ਪਏ ਆ ਅਤੇ ਆਉਣਾ ਚਾਹੀਦਾ ਲੋਕਾਂ ਨੂੰ ਰੋਹ ਪਾਉਣ, ਬਹੁਤ ਵਧੀਆ ਬਣਾਉਂਦੇ ਸਰ।
ਕੋਈ ਮਿਕਸਿੰਗ ਵੀ ਨਹੀਂ ਕਰਦੇ?
ਨਾ ਨਾ ਨਾ, ਬਹੁਤ ਵਧੀਆ ਸਰ, ਜ਼ਰੂਰ ਆਉਣਾ ਚਾਹੀਦਾ ਵਾ। ਜਿੰਨੇ ਵੀਰ ਭਰਾ ਆ ਦੇਖਦੇ ਪਏ ਆ, ਜ਼ਰੂਰ ਆਉਣ, ਬਹੁਤ ਵਧੀਆ ਬਣਾਉਂਦੇ ਸਰ।
ਸ਼ੁਕਰੀਆ। ਤਾਂ ਇਹ ਇੱਕ ਤੁਹਾਨੂੰ ਕਹਾਣੀ ਅੱਜ ਸਾਂਝੀ ਕੀਤੀ ਹੈ ਕਿ ਅੱਸੀ ਸਾਲ ਦੀ ਉਮਰ, ਇਹ ਉਹ ਉਮਰ ਹੁੰਦੀ ਹੈ ਜਿਸ ਵੇਲੇ ਲੋਕ ਅਕਸਰ ਆਰਾਮ ਕਰਦੇ ਨਜ਼ਰ ਆਉਂਦੇ ਨੇ, ਘਰ ਦੇ ਬਿਸਤਰਿਆਂ ਤੇ ਨਜ਼ਰ ਆਉਂਦੇ ਨੇ, ਲੇਕਿਨ ਉੱਥੇ ਅੱਸੀ ਸਾਲ ਦੇ ਬਲਵਿੰਦਰ ਸਿੰਘ ਆਪਣੀ ਧਰਮ ਪਤਨੀ ਦੇ ਨਾਲ ਇਸ ਵੇਲੇ ਤੁਸੀਂ ਵੇਖੋ ਕਿ ਤਪਦੀ ਗਰਮੀ ਦੇ ਵਿੱਚ ਜਿਹੜਾ ਹੈ ਉਹ ਇਸ ਵੇਲੇ ਗੰਨੇ ਦੀ ਇੱਕ ਰੇਹੜੀ ਚਲਾਉਂਦੇ ਨੇ। ਤਾਂ ਮਹਿਜ ਪੰਦਰਾਂ ਰੁਪਈਏ, ਦਸ, ਪੰਦਰਾਂ ਤੇ ਵੀਹ ਰੁਪਏ ਦਾ ਗੰਨੇ ਦਾ ਗਲਾਸ ਵੇਚਦੇ ਨੇ। ਔਰ ਤੁਸੀਂ ਦੇਖੋ, ਸਭ ਤੋਂ ਵੱਡੀ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕੇ ਨਹੀਂ ਖਾਣਾ, ਅਸੀਂ ਕਿਰਤ ਕਰਕੇ ਖਾਣਾ ਚਾਹੁੰਦੇ ਹਾਂ। ਤਾਂ ਉਸ ਦੀ ਇੱਕ ਤਸਵੀਰ ਤੁਹਾਡੇ ਅੱਗੇ ਪੇਸ਼ ਕੀਤੀ ਹੈ ਔਰ ਅਸੀਂ ਤੁਹਾਡੇ ਲੋਕਾਂ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜ਼ਰੂਰ ਇਹਨਾਂ ਕੋਲ ਆਓ, ਸਹਿਯੋਗ ਕਰੋ, ਤਾਂ ਕਿ ਅਸੀਂ ਇਹਨਾਂ ਦੀ ਜਿਹੜੀ ਇੱਕ ਸੋਚ ਹੈ ਕਿ ਚਾਰ ਪੈਸੇ ਇਹਨਾਂ ਕੋਲ ਰੋਣ, ਕਿਉਂਕਿ ਇਹਨਾਂ ਦੇ ਬੱਚੇ ਇਹਨਾਂ ਨੂੰ ਛੱਡ ਕੇ ਜਾ ਚੁੱਕੇ ਨੇ, ਤਾਂ ਇਹ ਉਹਨਾਂ ਨੂੰ ਸਪੋਰਟ ਕਰਨ ਦਾ ਤਰੀਕਾ। ਤਾਂ ਜ਼ਰੂਰ ਇੱਕ ਮਿਹਨਤਕਸ਼ ਇਨਸਾਨ ਦੀ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.